85 ਲੱਖ ਦੇ ''ਮੋਮੋਜ਼'' ਖਾ ਗਿਆ ਮੁੰਡਾ, ਪੂਰਾ ਮਾਮਲਾ ਜਾਣ ਤੁਸੀਂ ਵੀ ਮਾਰੋਗੇ ਮੱਥੇ ''ਤੇ ਹੱਥ। ਜੀ ਹਾਂ, ਉੱਤਰ ਪ੍ਰਦੇਸ਼ ਦੇ ਦੇਵਰੀਆ ਜ਼ਿਲ੍ਹੇ ਤੋਂ ਇੱਕ ਬਹੁਤ ਹੀ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ, ਜਿੱਥੇ ਤਿੰਨ ਨੌਜਵਾਨਾਂ ਨੇ ਇੱਕ ਮਾਸੂਮ ਬੱਚੇ ਨੂੰ ਆਪਣੀਆਂ ਗੱਲਾਂ 'ਚ ਫਸਾ ਕੇ ਉਸ ਤੋਂ 85 ਲੱਖ ਰੁਪਏ ਦੇ ਸੋਨੇ ਦੇ ਗਹਿਣੇ ''ਮੋਮੋਜ਼'' ਦੇ ਬਦਲੇ ਠੱਗ ਲਏ। ਇਹ ਘਟਨਾ ਦੇਵਰੀਆ ਕਸੀਆ ਰੋਡ ਤੇ ਸਥਿਤ ਡੂਮਰੀ ਚੌਰਾਹੇ ਦੀ ਹੈ, ਜਿੱਥੇ ਮੁਲਜ਼ਮ ''ਮੋਮੋਜ਼'' ਦੀ ਰੇਹੜੀ ਲਗਾਉਂਦੇ ਸਨ। ਇਹ ਧੋਖਾਧੜੀ ਦਾ ਖੁਲਾਸਾ ਉਦੋਂ ਹੋਇਆ ਜਦੋਂ ਬੱਚੇ ਦੀ ਭੈਣ ਨੇ ਆਪਣੇ ਗਹਿਣਿਆਂ ਦੀ ਮੰਗ ਕੀਤੀ। ਜਦੋਂ ਪਰਿਵਾਰ ਨੇ ਅਲਮਾਰੀ ਖੋਲ੍ਹੀ ਤਾਂ ਉਹਨਾਂ ਦੇ ਹੋਸ਼ ਉੱਡ ਗਏ, ਕਿਉਂਕਿ ਸਾਰੇ ਗਹਿਣੇ ਗਾਇਬ ਸਨ। ਜਦੋਂ ਪਰਿਵਾਰ ਨੇ ਸਖਤੀ ਨਾਲ ਪੁੱਛਿਆ ਤਾਂ ਸੱਤਵੀਂ ਜਮਾਤ 'ਚ ਪੜ੍ਹਦੇ ਬੱਚੇ ਨੇ ਦੱਸਿਆ ਕਿ ਉਸਨੇ ''ਮੋਮੋਜ਼'' ਖਾਣ ਦੇ ਬਦਲੇ ਇਹ ਸਾਰੇ ਗਹਿਣੇ ਉਹਨਾਂ ਨੌਜਵਾਨਾਂ ਨੂੰ ਦਿੱਤੇ ਸਨ। ਬੱਚੇ ਦੇ ਪਿਤਾ ਵਿਮਲੇਸ਼ ਮਿਸ਼ਰਾ, ਜੋ ਕਿ ਵਾਰਾਣਸੀ 'ਚ ਇੱਕ ਮੰਦਰ ਦੇ ਪੁਜਾਰੀ ਨੇ, ਰਾਮਪੁਰ ਕਾਰਖਾਨਾ ਪੁਲਿਸ ਸਟੇਸ਼ਨ 'ਚ FIR ਦਰਜ ਕਰਵਾਈ। ਉਹਨਾਂ ਦੱਸਿਆ ਕਿ ਮੁਲਜ਼ਮ ਨੇ ਉਹਨਾਂ ਦੇ ਪੁੱਤਰ ਨਾਲ ਦੋਸਤੀ ਕੀਤੀ, ਜੋ ਪਿੰਡ 'ਚ ਰਹਿ ਕੇ ਪੜ੍ਹਾਈ ਕਰ ਰਿਹਾ ਸੀ। ਉਸ ਨੂੰ ਲਾਲਚ ਦੇ ਕੇ ਘਰੋਂ ਗਹਿਣੇ ਲਿਆਉਣ ਲਈ ਉਕਸਾਇਆ। ਇਹ ਗਹਿਣੇ ਬੱਚੇ ਤੇ ਉਸ ਦੀ ਭੈਣ ਦੇ ਸਨ। ਫਿਲਹਾਲ ਰਾਮਪੁਰਾ ਜਿਹੜਾ ਕਿ ਕਾਰਖਾਨਾ ਦੇ SHO Davinder Kumar Singh ਨੇ ਦੱਸਿਆ ਕਿ ਪਿਤਾ ਦੀ ਸ਼ਿਕਾਇਤ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਹੈ। ਆਰੋਪੀ ਹੈ ਜਿਹੜਾ ਫਿਲਹਾਲ ਫਰਾਰ ਹੈ ਅਤੇ ਪੁਲਿਸ ਵੱਲੋਂ ਉਹਨਾਂ ਦੀ ਭਾਲ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਪੁਲਿਸ ਨੇ ਭਰੋਸਾ ਦਿੱਤਾ ਹੈ ਕਿ ਮਾਮਲੇ ਦੀ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ, ਜਲਦ ਹੀ ਆਰੋਪੀਆਂ ਨੂੰ ਕਾਬੂ ਕਰ ਲਿਆ ਜਾਵੇਗਾ। 85 ਲੱਖ ਦੇ ''ਮੋਮੋਜ਼'' ਖਾ ਗਿਆ ਮੁੰਡਾ, ਪੂਰਾ ਮਾਮਲਾ ਜਾਣ ਤੁਸੀਂ ਵੀ ਮਾਰੋਗੇ ਮੱਥੇ ''ਤੇ ਹੱਥ। ਜੀ ਹਾਂ, ਉੱਤਰ ਪ੍ਰਦੇਸ਼ ਦੇ ਦੇਵਰੀਆ ਜ਼ਿਲ੍ਹੇ ਤੋਂ ਇੱਕ ਬਹੁਤ ਹੀ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ, ਜਿੱਥੇ ਤਿੰਨ ਨੌਜਵਾਨਾਂ ਨੇ ਇੱਕ ਮਾਸੂਮ ਬੱਚੇ ਨੂੰ ਆਪਣੀਆਂ ਗੱਲਾਂ 'ਚ ਫਸਾ ਕੇ ਉਸ ਤੋਂ 85 ਲੱਖ ਰੁਪਏ ਦੇ ਸੋਨੇ ਦੇ ਗਹਿਣੇ ''ਮੋਮੋਜ਼'' ਦੇ ਬਦਲੇ ਠੱਗ ਲਏ। ਇਹ ਘਟਨਾ ਦੇਵਰੀਆ ਕਸੀਆ ਰੋਡ ਤੇ ਸਥਿਤ ਡੂਮਰੀ ਚੌਰਾਹੇ ਦੀ ਹੈ, ਜਿੱਥੇ ਮੁਲਜ਼ਮ ''ਮੋਮੋਜ਼'' ਦੀ ਰੇਹੜੀ ਲਗਾਉਂਦੇ ਸਨ। ਇਹ ਧੋਖਾਧੜੀ ਦਾ ਖੁਲਾਸਾ ਉਦੋਂ ਹੋਇਆ ਜਦੋਂ ਬੱਚੇ ਦੀ ਭੈਣ ਨੇ ਆਪਣੇ ਗਹਿਣਿਆਂ ਦੀ ਮੰਗ ਕੀਤੀ। ਜਦੋਂ ਪਰਿਵਾਰ ਨੇ ਅਲਮਾਰੀ ਖੋਲ੍ਹੀ ਤਾਂ ਉਹਨਾਂ ਦੇ ਹੋਸ਼ ਉੱਡ ਗਏ, ਕਿਉਂਕਿ ਸਾਰੇ ਗਹਿਣੇ ਗਾਇਬ ਸਨ। ਜਦੋਂ ਪਰਿਵਾਰ ਨੇ ਸਖਤੀ ਨਾਲ ਪੁੱਛਿਆ ਤਾਂ ਸੱਤਵੀਂ ਜਮਾਤ 'ਚ ਪੜ੍ਹਦੇ ਬੱਚੇ ਨੇ ਦੱਸਿਆ ਕਿ ਉਸਨੇ ''ਮੋਮੋਜ਼'' ਖਾਣ ਦੇ ਬਦਲੇ ਇਹ ਸਾਰੇ ਗਹਿਣੇ ਉਹਨਾਂ ਨੌਜਵਾਨਾਂ ਨੂੰ ਦਿੱਤੇ ਸਨ। ਬੱਚੇ ਦੇ ਪਿਤਾ ਵਿਮਲੇਸ਼ ਮਿਸ਼ਰਾ, ਜੋ ਕਿ ਵਾਰਾਣਸੀ 'ਚ ਇੱਕ ਮੰਦਰ ਦੇ ਪੁਜਾਰੀ ਨੇ, ਰਾਮਪੁਰ ਕਾਰਖਾਨਾ ਪੁਲਿਸ ਸਟੇਸ਼ਨ 'ਚ FIR ਦਰਜ ਕਰਵਾਈ। ਉਹਨਾਂ ਦੱਸਿਆ ਕਿ ਮੁਲਜ਼ਮ ਨੇ ਉਹਨਾਂ ਦੇ ਪੁੱਤਰ ਨਾਲ ਦੋਸਤੀ ਕੀਤੀ, ਜੋ ਪਿੰਡ 'ਚ ਰਹਿ ਕੇ ਪੜ੍ਹਾਈ ਕਰ ਰਿਹਾ ਸੀ। ਉਸ ਨੂੰ ਲਾਲਚ ਦੇ ਕੇ ਘਰੋਂ ਗਹਿਣੇ ਲਿਆਉਣ ਲਈ ਉਕਸਾਇਆ। ਇਹ ਗਹਿਣੇ ਬੱਚੇ ਤੇ ਉਸ ਦੀ ਭੈਣ ਦੇ ਸਨ। ਫਿਲਹਾਲ ਰਾਮਪੁਰਾ ਜਿਹੜਾ ਕਿ ਕਾਰਖਾਨਾ ਦੇ SHO Davinder Kumar Singh ਨੇ ਦੱਸਿਆ ਕਿ ਪਿਤਾ ਦੀ ਸ਼ਿਕਾਇਤ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਹੈ। ਆਰੋਪੀ ਹੈ ਜਿਹੜਾ ਫਿਲਹਾਲ ਫਰਾਰ ਹੈ ਅਤੇ ਪੁਲਿਸ ਵੱਲੋਂ ਉਹਨਾਂ ਦੀ ਭਾਲ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਪੁਲਿਸ ਨੇ ਭਰੋਸਾ ਦਿੱਤਾ ਹੈ ਕਿ ਮਾਮਲੇ ਦੀ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ, ਜਲਦ ਹੀ ਆਰੋਪੀਆਂ ਨੂੰ ਕਾਬੂ ਕਰ ਲਿਆ ਜਾਵੇਗਾ।